ਰਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਾਜ਼ਿਲਕਾ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਪਣੇ ਸਿਖਰਾਂ ਤੇ ਹੈ। ਪੁਲਿਸ ਵੱਲੋਂ ਵੱਡੀਆਂ ਮੱਲਾਂ ਮਾਰੀਆਂ ਜਾ ਰਹੀਆਂ ਨੇ। ਫਾਜ਼ਿਲਕਾ ਵਿੱਚ ਇਸ ਸਮੇਂ 1 ਕਿਲੋ 20 ਗ੍ਰਾਮ Heroin ਦੀ ਵੱਡੀ ਰਿਕਵਰੀ ਕੀਤੀ ਗਈ ਹੈ। ਵਧੇਰੇ ਜਾਣਕਾਰੀ ਲੈਂਦੇ ਹਾਂ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਜੀ ਕੋਲੋਂ। ਹਾਂਜੀ ਸਰ। ਸਰ, ਕੀ ਰਿਕਵਰੀ ਹੋਈ ਹੈ ਔਰ ਕਿੰਨੇ ਮੁਲਜ਼ਮ ਫੜੇ ਗਏ?
ਕੱਲ੍ਹ ਸਾਡੇ ਵੱਲੋਂ ਇੱਕ ਇਨਪੁਟ ਬੇਸਡ ਬਹੁਤ ਵਧੀਆ ਆਪਰੇਸ਼ਨ ਚਲਾਇਆ ਗਿਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ। ਉਹਦੇ ਸਬੰਧ ਵਿੱਚ ਸਾਡੇ CIA incharge Fazilka ਨੇ ਇੱਕ ਗੱਡੀ ਇੰਟਰਸੈਪਟ ਕੀਤੀ, ਜਿਹੜੀ ਕਿ ਬੱਗੇ ਕੇ ਮੋੜ ਲਾਗੇ। ਉਹਨੂੰ ਚੈੱਕ ਕਰਤੇ ਉਹਦੇ ਕੋਲੋਂ 1 ਕਿਲੋ 20 ਗ੍ਰਾਮ ਜਿਹੜੀ Heroin ਬਰਾਮਦ ਹੋਈ। ਉਹਦੇ ਵਿੱਚ ਸਰਜੀਤ ਸਿੰਘ ਤੇ ਗੁਰਮੀਤ ਸਿੰਘ ਸੀਗੇ, ਜਿਹੜੇ ਦੋਨੇ ਉਹਦੇ ਵਿੱਚ ਸਵਾਰ ਸੀਗੇ। ਸਕੋਰਪੀਓ ਗੱਡੀ ਸੀਗੀ। ਸੋ ਉਹਨੂੰ ਚੈੱਕ ਕਰਨ 'ਤੇ ਸਾਨੂੰ ਇਹ ਰਿਕਵਰੀ ਹੋਈ। ਉਹਨਾਂ 'ਤੇ ਅਸੀਂ FIR ਦਰਜ ਕਰਕੇ ਤੇ ਉਹਨਾਂ ਨੂੰ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ। ਹੁਣ ਅਸੀਂ ਇਹਨਾਂ ਤੋਂ ਜਿਹੜਾ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਕਿੱਧਰੋਂ ਆਈ ਸੀ ਤੇ ਕਿੱਧਰ ਨੂੰ ਜਾਣੀ ਸੀਗੀ। ਨਾਲ ਹੀ ਅਸੀਂ ਸਰ ਕੱਲ੍ਹ ਇੱਕ ਕਮਲ ਵਾਲੇ ਵੀ ਜਿਹੜਾ ਆਪਰੇਸ਼ਨ ਕੀਤਾ ਸੀਗਾ, ਉਹਦੇ ਵਿੱਚ ਘਰ ਕੋਲੋਂ, ਘਰ ਦੇ ਵਿੱਚੋਂ ਹੀ ਕਰੀਬ 24,000 ਜਿਹੜੀ ਸੀ ਪ੍ਰੈਗਬਾਲਿਨ ਜਿਹੜੀ ਗੋਲੀ ਜਿਹੜੀ ਰਿਕਵਰ ਕੀਤੀ, ਨਾਲ ਉਹਦੇ 300 ਜਿਹੜੀ ਲੂਜ਼ ਗੋਲੀਆਂ ਸੀਗੀਆਂ। ਉਹਦੇ ਵਿੱਚ ਵੀ ਅਸੀਂ ਮਦਨ ਲਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ। ਸੋ ਸਾਡੇ ਵੱਲੋਂ ਕੰਟੀਨਿਊਸਲੀ ਜਿਹੜਾ ਫੋਕਸਡ ਵੇ ਨਾਲ ਜਿਹੜਾ ਅਸੀਂ ਇਹ ਜਿਹੜੀ ਮੂਵਮੈਂਟ ਨੂੰ ਜਿਹੜਾ ਅੱਗੇ ਜਿਹੜਾ ਇੱਥੇ ਵਰਕ ਕਰ ਰਹੇ ਹਾਂ, ਇਹ ਸਾਨੂੰ ਬੜੀ ਵਧੀਆ ਕਾਮਯਾਬੀਆਂ ਹਾਸਲ ਹੋ ਰਹੀਆਂ ਇਹਦੇ ਵਿੱਚ। ਸੋ ਆਸ ਕਰਦੇ ਹਾਂ ਕਿ ਜਿਹੜਾ ਇਸ ਮੁਹਿੰਮ ਦੇ ਵਿੱਚ ਜਿਹੜਾ ਪਬਲਿਕ ਵੱਲੋਂ ਜਿਹੜਾ ਸਾਨੂੰ ਜਿਹੜਾ ਮੀਡੀਆ ਭਾਈਚਾਰੇ ਵੱਲੋਂ ਜਿਹੜਾ ਪੂਰਾ ਸਹਿਯੋਗ ਮਿਲ ਰਿਹਾ, ਮਿਲਦਾ ਵੀ ਰਹੇਗਾ। ਸੋ ਮੈਂ ਇਹੀ ਰਿਕੁਐਸਟ ਕਰਦਾ ਕਿ ਕਿਤੇ ਵੀ ਜਦੋਂ ਕੋਈ ਪਬਲਿਕ ਦੇ ਵਿੱਚ ਕੋਈ ਇਹੋ ਜਿਹੀ ਗੱਲ ਨੋਟਿਸ ਹੁੰਦੀ ਹੈ ਕਿ ਕੋਈ ਘਰ ਜਿਹੜਾ ਉਹ ਇਹੋ ਜਿਹੀਆਂ ਹਰਕਤਾਂ ਦੇ ਵਿੱਚ ਜਿਹੜਾ ਲੱਗਾ ਹੋਇਆ, ਤਾਂ ਉਹ ਸਾਨੂੰ ਉਹਦੇ ਬਾਰੇ ਜਿਹੜਾ ਇਤਲਾਹ ਦੇ ਸਕਦਾ। ਪੰਜਾਬ ਸਰਕਾਰ ਵੱਲੋਂ ਜਿਹੜਾ ਸੇਫ ਪੰਜਾਬ ਇੱਕ ਐਪ ਜਿਹੜਾ ਖੋਲ੍ਹਿਆ ਗਿਆ, ਉਹਦੇ ਵਿੱਚ 979791 00200 ਫੋਨ ਦੇ ਉੱਤੇ ਜਿਹੜਾ ਇਨਫੋਰਮੇਸ਼ਨ ਉਹ ਦੇ ਸਕਦਾ, ਜਿਹੜੀ ਕਿ ਟੋਟਲੀ ਜਿਹੜੀ ਉਹ ਇਨਫੋਰਮੇਸ਼ਨ ਗੁਪਤ ਹੁੰਦੀ ਹੈ। ਇਹਦੇ ਵਿੱਚ ਕਾਲਰ ਦਾ ਜਿਹੜਾ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਵੀ ਕਾਲਰ ਕੌਣ ਹੈ, ਨਾ ਉਹਦਾ ਨੰਬਰ ਡਿਸਪਲੇ ਹੁੰਦਾ। ਸੋ ਇੱਕ ਬਹੁਤ ਵਧੀਆ ਐਪ ਹੈ। ਇਹਦੇ ਉੱਤੇ ਮੈਕਸੀਮਮ ਜਿਹੜਾ ਸਾਨੂੰ ਇਹ ਜਿਹੜੀ ਰਿਪੋਰਟਿੰਗ ਜਿਹੜੀ ਕਰ ਸਕਦੇ ਆ, ਤੇ ਇਹ ਰਿਪੋਰਟਿੰਗ ਜਿਹੜੀ ਹੈ ਇਹਦੇ 'ਤੇ ਸਾਡੀਆਂ ਕਾਫੀ ਜ਼ਿਆਦਾ ਸਾਡੀਆਂ ਰਿਕਵਰੀਆਂ ਵੀ ਹੋ ਰਹੀਆਂ ਵਾ। ਸੋ ਆਸ ਕਰਦੇ ਹਾਂ ਕਿ ਜਿਹੜਾ ਜਲਦੀ ਹੀ ਜਿਹੜਾ ਅਸੀਂ ਪਬਲਿਕ ਦੇ ਸਹਿਯੋਗ ਨਾਲ ਜਿਹੜਾ ਅਸੀਂ ਇਸ ਨੂੰ ਜਿਹੜਾ ਨਸ਼ੇ ਦੀ ਜਿਹੜੀ ਅਲਾਮਤ ਹੈ ਉਹਨੂੰ ਜਿਹੜੀ ਖਤਮ ਕਰ ਸਕਾਂਗੇ।
ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਆਮ ਲੋਕਾਂ ਨੂੰ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦੀ ਹੈਲਪਲਾਈਨ ਐਪ ਉੱਪਰ ਵੱਧ ਤੋਂ ਵੱਧ ਨਸ਼ਾ ਤਸਕਰਾਂ ਦੀ ਜਾਂ ਨਸ਼ਾ ਕਰਨ ਵਾਲਿਆਂ ਦੀ ਜਾਣਕਾਰੀ ਦਿਓ, ਤਾਂ ਜੋ ਆਮ ਲੋਕਾਂ ਦੇ ਸਹਿਯੋਗ ਨਾਲ ਨਸ਼ਾ ਤਸਕਰਾਂ ਤੇ ਠੱਲ ਪਾਈ ਜਾ ਸਕੇ।
ਆ ਗਿਆ। ਜੈ ਜੈ।
ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ।
ਹੈਂ।